ਹਾਂਜੀ ਸਰ, ਅੱਜ ਜਿਹੜੀ ਤੁਸੀਂ ਕਾਨਫਰੰਸ ਕੀਤੀ ਆ, ਇਹਦਾ ਮੇਨ ਮੁੱਦਾ ਕੀ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਚੈਨਲ ਵਾਲੇ ਦਾ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਚੱਕਣ ਨੂੰ ਆਏ ਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜਾ ਮੇਨ ਮੁੱਦਾ ਵਾ, ਜਿਹੜੀ ਪਰਿਵਾਰ ਦੀ ਲੜਾਈ ਹੁੰਦੀ ਆ, ਪੰਦਰਾਂ ਵੀਹ ਦਿਨ ਦੇ ਤੋਂ ਮਾੜਾ ਮੋਟਾ ਚੱਲਦਾ ਸੀ ਸਾਡੀ ਜਥੇਬੰਦੀ ਦੇ ਵਿੱਚ, ਬੀਕੇਯੂ ਪੰਜਾਬ ਦੇ ਵਿੱਚ। ਅਸੀਂ ਨਹੀਂ ਚਾਹੁੰਦੇ ਕਿ ਭਰਾਵਾਂ ਦੇ ਵਿੱਚ ਆਵੇ, ਪਰ ਕਿਸੇ ਟਾਈਮ ਇਦਾਂ ਦੀ ਮਜਬੂਰੀਆਂ ਬਣ ਜਾਂਦੀਆਂ ਵੀ ਕਿ ਤੁਹਾਡੇ ਵਿੱਚ ਨਾ ਆਏ ਬਿਨਾਂ ਗੱਲ ਹੀ ਨਹੀਂ ਬਣਦੀ। ਕੋਈ ਸਾਡੀ ਆਪਸ ਵਿੱਚ ਮਤਭੇਦ ਸੀਗੇ, ਉਹਦੇ ਕਰਕੇ ਅੱਜ ਕਾਨਫਰੰਸ ਆ ਵੀਰ ਜੀ।
ਸਰ, ਕੁਝ ਲੋਕਾਂ ਤੇ ਵੀ ਸੁਣਨ ਨੂੰ ਆਇਆ ਕਿ ਪੈਸਿਆਂ ਦਾ ਕੋਈ ਦੇਣ ਲੈਣ ਸੀ ਤੁਹਾਡਾ।
ਜੋ ਵੀ ਪੈਸਿਆਂ ਦਾ ਦੇਣ ਲੈਣ ਸੀ ਵੀਰ ਜੀ, ਮੈਂ ਤਕਰੀਬਨ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਵਾਂ ਕਿ ਇਹ ਗੁਰਦੁਆਰਾ ਗੋਬਿੰਦਪੁਰ ਸਾਹਿਬ ਸਤਾਰਾਂ ਅੱਠ ਪੱਚੀ ਐਤਵਾਰ ਦਸ ਵਜੇ ਮੈਂ ਆਪਣੇ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਗੋਬਿੰਦਪੁਰ ਤੇ ਉਹਨਾਂ ਦੇ ਨਾਲ ਜਿਹੜੇ executive core committee member Narinder Singh Bajwa, ਤਹਿਸੀਲ ਪ੍ਰਧਾਨ ਗੁਰਦੀਪ ਸਿੰਘ ਜੀ, ਉਹਨਾਂ ਨੂੰ ਕਹਿਣਾ ਕਿ ਆਪਣੇ ਸਾਥੀਆਂ ਨਾਲ ਸਾਡੇ ਗੁਰਦੁਆਰਾ ਸਾਹਿਬ ਉੱਥੇ ਗੋਬਿੰਦਪੁਰ ਸਾਹਿਬ ਪਹੁੰਚੋ। ਅਸੀਂ ਵੀ ਆਵਾਂਗੇ ਉੱਥੇ ਪੂਰੇ ਟਾਈਮ ਤੇ, ਅਸੀਂ ਦਾ ਪਹਿਲੋਂ ਵੇਟ ਕਰਾਂਗੇ ਉਹਨਾਂ ਦੀ। ਉੱਥੇ ਗੁਰੂ ਮਹਾਰਾਜ ਦੇ ਪ੍ਰਸ਼ਾਦ ਬਣਾਵਾਂਗੇ, ਬਣਾ ਕੇ ਉੱਥੇ ਹਿਸਾਬ ਕਿਤਾਬ ਆਪਾਂ ਕਰਾਂਗੇ। ਜੋ ਸਾਡੇ ਕੋਲ ਹੋਊਗਾ, ਜੋ ਉਹਨਾਂ ਕੋਲ ਹੋਊਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਰੀ ਸੰਗਤ ਦੇ ਵਿੱਚ ਕਰਾਂਗੇ ਅਸੀਂ। ਜੇ ਕੋਈ ਜੇਕਰ ਉਹਨਾਂ ਨੇ ਕੋਈ ਟਾਈਮ ਚੇਂਜ ਕਰਨਾ ਜਾਂ ਕੋਈ ਪੀਰ ਦੀ ਜਗ੍ਹਾ ਤੇ ਜਾਣਾ, ਸਾਡੇ ਸ਼ਾਹਕੋਟ ਬਾਬਾ ਸੁਖਚੈਨ ਦੀ ਜਗ੍ਹਾ ਦਾ ਬਹੁਤ ਤੁਸੀਂ ਜਾਣਦੇ ਆ ਵੀ ਉੱਥੋਂ ਬੰਦਾ ਖਾਲੀ ਨਹੀਂ ਮੁੜਦਾ ਜਿਹੜਾ ਸਹੁੰ ਖਾ ਲੈਂਦਾ। ਜੇ ਉੱਥੇ ਵੀ ਜਾਣਾ ਤਾਂ ਅਸੀਂ ਜਾਣ ਨੂੰ ਤਿਆਰ ਆ। ਟਾਈਮ ਦੱਸ ਦੇਣ, ਟਾਈਮ ਸਾਡਾ ਇਹ ਆ, ਜੇ ਚੇਂਜ ਕਰਨਾ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਦੱਸ ਦੇਣ।
ਇਹ ਸਰ ਦੇਖੋ, ਇਹ ਜਿਹੜੀ ਬੀਕੇਯੂ ਜਥੇਬੰਦੀ ਆ, ਇਹਦੇ ਵਿੱਚ ਜਿਨ੍ਹਾਂ ਦੇ ਉੱਤੇ ਤੁਸੀਂ ਦੋਸ਼ ਲਗਾ ਰਹੇ ਹੋ, ਉਹਨਾਂ ਦਾ ਅਹੁਦਾ ਕੀ ਹੈ ਜੀ?
ਹਾਂਜੀ, ਦੋਸ਼ ਜਿਹੜੇ ਹਜੇ ਤੇ ਜਦੋਂ ਗੁਰੂ ਘਰ ਬਵਾਂਗੇ ਉਦੋਂ ਦੋਸ਼ ਲੱਗਣਗੇ, ਹਜੇ ਮੈਂ ਦੋਸ਼ ਨਹੀਂ ਲਾ ਰਿਹਾ। ਗੁਰੂ ਘਰ ਬਹਿ ਕੇ ਹਾਂ ਸ਼ਿਕਾਇਤ ਮੈਂ ਦਿੱਤੀ ਆ।
ਨਹੀਂ ਸਰ, ਤੁਸੀਂ ਸ਼ਿਕਾਇਤ ਦਿੱਤੀ ਹੈ ਨਾ?
ਦੇਖੋ, ਉਹਨਾਂ ਦੇ ਵਿੱਚ ਜਿਹੜਾ ਅਹੁਦਾ ਵਾ, ਲਖਵੀਰ ਸਿੰਘ ਗੋਬਿੰਦਪੁਰ ਜ਼ਿਲ੍ਹਾ ਪ੍ਰਧਾਨ ਆ, Narinder Singh Bajwa core committee member member ਆ, ਗੁਰਦੀਪ ਸਿੰਘ ਤਹਿਸੀਲ ਪ੍ਰਧਾਨ ਨਕੋਦਰ।
ਜੀ ਜੀ ਜੀ। ਤੇ ਜਥੇਬੰਦੀ ਦੇ ਜਿਹੜੇ ਅਸੂਲ ਆ, ਉਹ ਸਾਡੇ ਦਰਸ਼ਕਾਂ ਨੂੰ ਵੀ ਦੱਸੋ ਵੀ ਕੀ ਅਸੂਲ ਨੇ, ਔਰ ਉਹ ਜਿਹੜੇ ਲੋਕ ਜਿਹੜੇ ਤੁਹਾਡੇ ਅਹੁਦੇਦਾਰ ਆ, ਉਹ ਜਥੇਬੰਦੀ ਦੇ ਖਿਲਾਫ ਚੱਲੇ ਆ, ਅਸੂਲ ਕੀ ਆ?
ਦੇਖੋ ਵੀਰੋ, ਜਥੇਬੰਦੀ ਜਿਹੜੀ ਆ, ਇੱਕ ਨਿਆਂ ਲੈਣੇ ਬਹੁਤ ਔਖੇ, ਤੁਸੀਂ ਜਾਣਦੇ ਹੋ।
ਜੀ
ਮਾੜੇ ਬੰਦੇ ਨੂੰ ਨਿਆਂ ਲੈਣਾ ਵੀ ਔਖਾ ਤੇ ਤਕੜੇ ਨੂੰ ਵੀ ਨਿਆਂ ਲੈਣਾ ਔਖਾ। ਜਥੇਬੰਦੀ ਦਾ ਮਤਲਬ ਹੈ ਸਾਰੇ ਭਰਾ ਇਕੱਠੇ ਹੋਈਏ, ਇਕੱਠੇ ਹੋ ਕੇ ਹਰੇਕ ਨੂੰ ਨਿਆਂ ਦਵਾਓ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੀਏ।
ਜੀ।
ਹੋਰ ਜੇ ਕਿਸੇ ਦਾ ਮਸਲਾ ਆਉਂਦਾ ਵਾ, ਅਸੀਂ ਲੰਮੇ ਸਮੇਂ ਤੋਂ ਕਹਿੰਦੇ ਕੋਈ ਮਸਲਾ ਹੁੰਦਾ ਵਾ ਵੀਰ ਜੀ, ਉਹਨੂੰ ਸਾਰੇ ਭਰਾਵਾਂ ਦੇ ਵਿੱਚ ਦੱਸੋ, ਦੱਸ ਕੇ ਤੁਹਾਨੂੰ ਫਿਰ ਤੁਰੀਏ ਵੀ ਕਿਹੜਾ ਮਸਲਾ ਲੈਣਾ ਤੇ ਕਿਹੜਾ ਨਹੀਂ। ਇਹ ਨਹੀਂ ਵੀ ਇਕੱਲਾ ਅਸੀਂ ਏਜੰਟਾਂ ਦੇ ਕੇਸ ਹੀ ਕਰਨੇ, ਹੋਰ ਕੋਈ ਕੇਸ ਹੀ ਨਹੀਂ ਲੜਨੇ। ਕੋਈ ਕਿਸਾਨ ਨੂੰ ਕੋਈ ਵਿਪਤਾ ਪੈ ਗਈ, ਉਹ ਨਹੀਂ ਲੜ ਹੱਲ ਕਰਨਾ, ਜਾਂ ਮਜ਼ਦੂਰ ਦੀ ਹੋ ਗਈ, ਉਹ ਨਹੀਂ ਹੋਣਾ ਹੱਲ।
ਹਾਂਜੀ।
ਹਾਂਜੀ ਸਰ, ਪਾਰਟੀ ਤੋਂ ਦੂਰ ਜਾਣ ਵਾਸਤੇ ਸਭ ਤੋਂ ਵੱਡਾ ਕਾਰਨ ਪਹਿਲਾਂ ਕੀ ਬਣਿਆ ਜੀ?
ਨਾ, ਮੈਂ ਪਾਰਟੀ ਤੋਂ ਦੂਰ ਨਹੀਂ ਗਾ ਵੀਰ ਜੀ, ਨਾ ਨਾ, ਮੈਂ ਆਮ ਆਦਮੀ ਪਾਰਟੀ ਦਾ ਅੱਜ ਸਿਪਾਹੀ ਹਾਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਹਾਂ, ਮੈਂ ਜਥੇਬੰਦੀ ਦਾ ਵੀ ਕੰਮ ਕਰਦਾ।
ਸਰ, ਸੋਸ਼ਲ ਮੀਡੀਆ ਤੇ ਇੱਕ ਅ, ਬਹੁਤ ਜ਼ਿਆਦਾ ਕੁਛ ਲਿਖ ਕੇ ਵਾਇਰਲ ਹੋ ਰਿਹਾ। ਉਹਦੇ ਵਿੱਚ ਲਿਖਿਆ ਹੋਇਆ ਕਿ ਇੱਕ ਅਸੀਂ ਕਮੇਟੀ ਬਣਾਈ ਸੀ, ਸਤਨਾਮ ਸਿੰਘ ਲੋਹਗੜ੍ਹ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ, ਜਿਸ ਕਰਕੇ ਇਸ ਨੂੰ ਪਾਰਟੀ ਤੋਂ ਸਸਪੈਂਡ ਕੀਤਾ ਗਿਆ।
ਦੇਖੋ, ਜਿਹੜੇ ਭਰਾ ਸਾਡੀ ਕਮੇਟੀ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ ਨੇ ਲਾਈ ਸੀ ਡਿਊਟੀ ਜਿਨ੍ਹਾਂ ਵੀਰਾਂ ਦੀ, ਉਹਨਾਂ ਨੂੰ ਹਿਸਾਬ ਕਿਤਾਬ ਦੀ ਲਾਈ ਸੀ ਵੀ ਜੋ ਹਿਸਾਬ ਕਿਤਾਬ ਜਥੇਬੰਦੀ ਦੇ ਵਿੱਚ ਹੈਗਾ। ਮੈਂ ਗੁਰੂ ਮਹਾਰਾਜ ਨੂੰ ਯਾਦ ਕਰਕੇ ਕਹਿੰਦਾ, ਗੁਰਦੁਆਰਾ ਸਾਹਿਬ ਦਾ ਤਾਂ ਹੀ ਮੈਂ ਅੱਜ ਹਵਾਲਾ ਦਿੰਦਾ ਕਿ ਮੈਂ ਹਰੇਕ ਤਰ੍ਹਾਂ ਸਵਾਲ ਜਵਾਬ ਦਿੱਤੇ ਉਹਨਾਂ ਨੂੰ। ਉਹਨਾਂ ਨੇ ਅਗਾੜੀ ਸਾਨੂੰ ਹਿਸਾਬ ਕਿਤਾਬ ਕਰਾਉਣਾ ਸੀ ਦੂਜੇ ਜ਼ਿਲ੍ਹਾ ਪ੍ਰਧਾਨ ਜੀ ਨਾਲ, ਉਹਨਾਂ ਕੋਈ ਸਾਨੂੰ ਸਵਾ ਉਹਨਾਂ ਦਾ ਹਿਸਾਬ ਨਹੀਂ ਕਰਾਇਆ, ਕੁਛ ਨਹੀਂ ਕਰਾਇਆ, ਫਰਮਾਨ ਜਾਰੂ ਜਾਰੀ ਕਰਤਾ। ਵੀਰ ਜੀ, ਜਿਹੜਾ ਫਰਮਾਨ ਜਾਰੀ ਕਰਤਾ, ਦੇਖੋ ਸਾਡਾ ਛੱਬੀ ਤਰੀਕ ਨੂੰ ਅਸੀਂ ਤਰੀਕ ਇੱਕ ਰੱਖੀ ਸੀਗੀ ਵੀ ਅਸੀਂ ਗੁ- ਗੁਰਦੁਆਰਾ ਸਾਹਿਬ ਬਹਿ ਕੇ ਜਥੇਬੰਦੀ ਦੇ ਸਿਸਟਮ ਨੂੰ ਸੈੱਟ ਕਰਨੇ ਆ, ਭਰਾਵਾਂ ਦੀ ਗੱਲ ਸੁਣੀ। ਜੇ ਕਿਸੇ ਭਰਾ ਨੇ ਕੁਛ ਵਿੱਚੋਂ ਕੁਛ ਲਿਆ ਵਾ ਕਿ ਇਹਦੇ ਕੰਮ ਕਰਾ ਕੇ, ਤਾਂ ਉਹਨੂੰ ਦੋਸ਼ੀ ਪਾਇਆ ਜਾਊਗਾ। ਇਹਦੇ ਬਾਰੇ ਅਸੀਂ ਪਾਇਆ ਸੀਗਾ। ਉਹਦੇ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਾ, ਇਹਨਾਂ ਮੀਟਿੰਗ ਕੈਂਸਲ ਕਰਾਈ। ਸੂਬਾ ਪ੍ਰਧਾਨ ਜੀ ਨੇ ਸਾਨੂੰ ਹੁਕਮ ਲਾਇਆ ਕਿ ਮੈਂ ਹੀ ਮੀਟਿੰਗ ਦੇ ਵਿੱਚ ਖੁਦ ਆਣ ਕੇ ਗੁਰਦੁਆਰਾ ਸਾਹਿਬ ਤੁਹਾਡਾ ਨਿਆਂ ਕਰਾਵਾਂਗੇ। ਮੈਂ ਜਿਸ ਟਾਈਮ ਗਿਆ ਸੀ ਪ੍ਰਧਾਨ ਜੀ ਕੋਲ, ਦੇਖੋ ਆ ਮੇਰਾ ਅਸਤੀਫਾ ਉਦੋਂ ਦਾ ਮੈਂ ਅਸਤੀਫਾ ਜੇਬ 'ਚ ਪਾਇਆ। ਮੈਂ ਉਦੋਂ ਹੀ ਕਹਤਾ, ਪ੍ਰਧਾਨ ਜੀ ਤੁਸੀਂ ਮੇਰੇ ਕੋਲੋਂ ਅਸਤੀਫਾ ਲੈ ਲਓ, ਜਿਹੜੇ ਸਿਸਟਮ ਹੁੰਦਾ ਮੈਂ ਹੋ ਸਕਦਾ ਤੁਹਾਡੇ ਕਾਬਲ ਨਾ ਹੋਵਾਂ।
ਤੇ ਸਰ, ਤੁਸੀਂ ਅਹ, ਜੋ ਅਹ, ਪੈਸਿਆਂ ਦਾ ਦੇਣ ਲੈਣ ਦਾ ਜ਼ਿਕਰ ਕਰ ਰਹੇ ਹੋ, ਇਸ ਦੇ ਪ੍ਰਤੀ ਤੁਹਾਡੇ ਕੋਲ ਕੋਈ ਸਬੂਤ ਵੀ ਹੈ ਜੋ ਐਲੀਗੇਸ਼ਨ ਤੁਸੀਂ ਲਾ ਰਹੇ ਹੋ?
ਮੈਂ ਬਿੱਟੂ ਜੀ ਬੇਨਤੀ ਕਰਦਾ, ਗੁਰੂ ਘਰ ਜਾ ਕੇ ਤੁਹਾਨੂੰ ਹਰੇਕ ਚੀਜ਼ ਦਾ ਸਵਾਲ ਦਾ ਜਵਾਬ ਮੈਂ ਦਊਂਗਾ ਗੁਰੂ ਘਰ ਜਾ ਕੇ।
ਨਹੀਂ ਸਰ, ਹੁਣ ਵੀ ਤਾਂ ਕਾਨਫਰੰਸ ਕੀਤੀ ਜਾ ਰਹੀ ਹੈ।
ਨਹੀਂ, ਦੇਖੋ ਜਦੋਂ ਆਪਾਂ ਟਾਈਮ ਦੇਤਾ ਉੱਥੇ ਮੈਂ ਜੋ ਵੀ ਲੈਣਾ ਮੇਰੇ ਕੋਲ ਮੈਂ ਦੇ ਦੂੰਗਾ, ਕੋਈ ਗੱਲ ਨਹੀਂ।
ਸਰ, ਸੁਣਨ ਚ ਤਾਂ ਇਹ ਵੀ ਆ ਰਿਹਾ ਕਿ ਬ- ਬੜੀਆਂ ਬੜੀਆਂ ਸਟੇਟਮੈਂਟਾਂ ਪਈਆਂ ਜੀ, ਇੱਦਾਂ ਦਾ ਹੈ ਕੁਛ?
ਸਟੇਟਮੈਂਟ ਆ ਤੁਹਾਨੂੰ ਦਿਖਾਵਾਂਗੇ ਬਿੱਟੂ ਜੀ, ਟਾਈਮ ਆਉਣ ਤੇ ਸਾਰਾ ਕੁਝ ਦਵਾਂਗੇ। ਪਰ ਅੱਜ ਸਾਡਾ ਸੱਦਾ ਵਾ, ਸਿਰਫ ਸੱਦਾ, ਗੁਰੂ ਘਰ ਦਾ ਸੱਦਾ, ਉਹ ਪ੍ਰਵਾਨ ਸਾਡੇ ਭਰਾ ਕਰਨ, ਉਸ ਤੋਂ ਬਾਅਦ ਚ ਫਿਰ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਉਹ ਸਾਡੇ ਖਿਲਾਫ ਦਿਖਾਉਣ ਜੋ ਵੀ ਹੋਊਗਾ, ਮੈਂ ਨਹੀਂ ਕਹਿੰਦਾ ਨਹੀਂ ਦਿਖਾਉਣ।
ਐ ਸਰ, ਜਥੇਬੰਦੀਆਂ ਹੋਰ ਹੀ ਬਹੁਤ ਆ। ਇੱਕ ਜੋ ਭਾਰਤੀ ਕਿਸਾਨ ਯੂਨੀਅਨ ਪੰਜਾਬ ਆ, ਇਹਦੇ ਜੋ ਅਹੁਦੇਦਾਰ ਸੀ ਪਹਿਲਾਂ ਕਾ- ਜਥੇਬੰਦੀਆਂ ਤੇ ਕਾਦੀਆਂ ਦੇ ਵਿੱਚ ਸੀ, ਉਹਦੇ ਵਿੱਚੋਂ ਜੇ ਇੱਕ ਤੋਤੇਵਾਲ ਜਥੇਬੰਦੀ ਬਣ ਗਈ ਤਾਂ ਇਹ ਇਹ ਕੀ ਵਾਰ-ਵਾਰ ਇਸੇ ਜਥੇਬੰਦੀ 'ਚ ਹੀ ਰੌਲਾ ਕਿਉਂ ਪੈਂਦਾ, ਕੀ ਕਾਰਨ ਹੈ ਤੁਸੀਂ ਸਮਝਦੇ ਹੋ?
ਇਹ ਬਿੱਟੂ ਜੀ, ਇਹ ਸਵਾਲ ਤੇ ਸੂਬਾ ਪ੍ਰਧਾਨ ਜੀ ਕੋਲ ਪੁੱਛਣ ਵਾਲਾ ਤੁਹਾਡਾ। ਅਸੀਂ ਸੂਬਾ ਪ੍ਰਧਾਨ ਜੀ ਦੇ ਨਾਲ ਗੱਲ ਕਰਨ ਦੇ ਕਾਬਲ ਨਹੀਂ ਕਰ ਸਕਦੇ ਬਹੁਤੇ।
ਤੁਸੀਂ ਸਰ ਸਵਾਲ ਨਹੀਂ ਕਰ ਸਕਦੇ ਉਹਦੇ ਨਾਲ?
ਦੇਖੋ, ਅਸੀਂ ਤੇ ਆਪਦਾ ਇਨਸਾਫ ਉਹਨਾਂ ਕੋਲ ਮੰਗਿਆ ਸੀਗਾ ਕਿ ਤੁਸੀਂ ਸਾਡਾ ਨਿਆਂ ਕਰਾ ਲਓ, ਤਾਂ ਨਹੀਂ ਹੋਇਆ ਤਾਂ ਅਸੀਂ ਕੀ ਕਰ ਸਕਦੇ।
ਦੇਖੋ, ਜੇਕਰ ਸੂਬਾ ਪ੍ਰਧਾਨ ਵੀ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ, ਜੇਕਰ ਉਹ ਵੀ ਕਹਿਣ ਕਿ ਅਸੀਂ ਤਾਂ ਆਪਣੇ ਜੋ ਸਾਡਾ ਸਥਾਨ ਸੀ ਬਿਲਕੁਲ ਸਹੀ ਆ, ਸ- ਸਾਨੂੰ ਕੋਈ ਦਿੱਕਤ ਤਕਲੀਫ ਨਹੀਂ ਹੈ, ਸੋ ਕੋਈ ਇਨਸਾਫ ਨਹੀਂ ਤੁਹਾਨੂੰ ਮਿਲਦਾ, ਤਾਂ ਤੁਸੀਂ ਅਗਲਾ ਸਟੈਂਡ ਕੀ ਲੈ ਸਕਦੇ ਹੋ?
ਉਹ ਅਗਲਾ ਸਟੈਂਡ ਸਾਡਾ ਜਿੱਦਣ ਹਿਸਾਬ ਹੋਊਗਾ, ਉਸ ਤੋਂ ਬਾਅਦ 'ਚ ਸਾਰੇ ਭਰਾਵਾਂ ਜਿੰਨੇ ਆਏ ਆ, ਹੋਰ ਵੀ ਸਾਡੇ ਅੱਜ ਮੀਂਹ ਪੈਣ ਕਾਰਨ ਮਿਸ ਹੋ ਗਏ ਆ, ਕਾਰੋਬਾਰੀ ਭਰਾ ਵਾ ਸਾਡੇ, ਸਾਰਿਆਂ ਨੂੰ ਬਹਿ ਕੇ ਸਾਰਿਆਂ ਦੀ ਸਲਾਹ ਨਾਲ ਲਿਆ ਜਾਊਗਾ। ਪਰ ਉਹ ਕੋਈ ਵੀ ਫੈਸਲਾ ਦੀ ਜ਼ਿੰਮੇਵਾਰੀ ਸਾਰੇ ਭਰਾਵਾਂ ਨੂੰ ਸਲਾਹ ਦੇ ਨਾਲ ਹੋਊਗਾ। ਪਰ ਇੱਕ ਮੈਂ ਦੱਸ ਦਿੰਦਾ, ਜੇ ਕੋਈ ਵੀ ਸਾਡੇ ਭਰਾ ਫੈਸਲਾ ਕਰਦੇ, ਮੈਂ ਕੋਈ ਪ੍ਰਧਾਨਗੀ ਨਹੀਂ ਲਊਂਗਾ, ਮੈਂ ਕੁਝ ਨਹੀਂ ਲਊਂਗਾ, ਬਸ ਜਥੇਬੰਦੀ ਦੇ ਵਿੱਚ ਇੱਕ ਆਮ ਵਰਕਰਾਂ ਵਾਂਗੂ ਰਹੂੰਗਾ।
ਇਹ ਵੀ ਲੱਗਦਾ ਹੈ ਕਿ ਤੁਸੀਂ ਜਥੇਬੰਦੀ ਦਾ ਹਿੱਸਾ ਰਹੋਗੇ?
ਦੇਖੋ ਜੀ, ਅਸਤੀਫਾ ਪਹਿਲੋਂ ਜਿਹੜਾ ਮੈਂ ਦਿੱਤਾ ਸੀ ਪ੍ਰਧਾਨ ਜੀ ਨੇ ਪ੍ਰਵਾਨ ਨਹੀਂ ਕੀਤਾ। ਅੱਜ ਤੁਹਾਡੇ ਮਾਧਿਅਮ ਰਾਹੀਂ ਅਸਤੀਫਾ ਮੈਂ ਅੱਜ ਪ੍ਰਧਾਨ ਜੀ ਨੂੰ ਦਿੰਦਾ। ਮੈਂ WhatsApp ਤੇ ਵੀ ਤਕਰੀਬਨ ਪਾਤਾ ਹੋਣਾ ਮੇਰੇ ਹਿਸਾਬ ਨਾਲ, ਤਾਂ ਮੈਂ ਤੁਹਾਡੇ ਰਾਹੀਂ ਦਿੰਦਾ। ਮੈਂ ਇਸ ਜਥੇਬੰਦੀ 'ਚ ਕੰਮ ਨਹੀਂ ਕਰੂੰਗਾ।
ਸਰ, ਲੱਗਦਾ ਨਹੀਂ ਕਿ ਏਡੀ ਵੱਡੀ ਸੰਸਥਾ ਆ ਔਰ ਲੋਕ ਲੋਕਾਂ ਨੂੰ ਤੁਹਾਡੇ ਉੱਤੇ ਵਿਸ਼ਵਾਸ ਆ ਔਰ ਉਹ ਉਸ ਵਿਸ਼ਵਾਸ ਦੇ ਦਮ ਉੱਤੇ ਇਹ ਪੁਲਿਸ ਪ੍ਰਸ਼ਾਸਨ ਦੇ ਕੋਲ ਨਾ ਜਾ ਕੇ ਤੁਹਾਡੇ ਕੋਲ ਆਉਂਦੇ ਆ, ਪਰ ਜਿਹੜਾ ਤੁਹਾਡਾ ਆਂਤਰਿਕ ਜਿਹੜਾ ਕਲੇਸ਼ ਆ, ਤੁਹਾਨੂੰ ਨਹੀਂ ਲੱਗਦਾ ਕਿ ਉਹ ਅ- ਅੰਦਰ ਖਾਤੇ ਹੀ ਨਿਬੜਨਾ ਚਾਹੀਦਾ ਸੀ?
ਦੇਖੋ, ਮੈਂ ਪੰਦਰਾਂ ਵੀਹ ਦਿਨ ਵੇਟ ਇਸ ਕਰਕੇ ਕੀਤੀ, ਤੁਹਾਨੂੰ ਪਹਿਲੋਂ ਬੇਨਤੀ ਕੀਤੀ, ਪੰਦਰਾਂ ਵੀਹ ਦਿਨ ਵੇਟ ਕੀਤੀ, ਨਹੀਂ ਨਿਬੜੀ ਤੇ ਤਾਂ ਹੀ ਅੱਜ ਭਰਾਵਾਂ ਨੂੰ ਆਉਣਾ ਪਿਆ, ਤੁਹਾਨੂੰ ਖੇਚਲ ਪਾਈ ਆਉਣ ਦੀ।
ਜੀ ਜੀ, ਤੇ ਫਿਰ ਉਹ ਡਿਸੀਜਨ ਕੀ ਹੋਏਗਾ ਜੀ?
ਹੂੰ।
ਆਹ ਅਖੀਰਲੀ ਗੱਲ ਹੈ ਜੀ, ਕੀ ਡਿਸੀਜਨ ਹੋਏਗਾ?
ਮੈਂ ਤੁਹਾਨੂੰ ਬੇਨਤੀ ਕੀਤਾ, ਸਾਡੇ ਭਰਾਵਾਂ ਦੇ ਵਿੱਚ ਬਹਿ ਕੇ ਸਾਡਾ ਸਲਾਹ ਹੋਊਗੀ ਜਿਹੜੀ ਵੀ ਹੋਊਗੀ ਵੀ ਅਗਲਾ ਫੈਸਲਾ ਕੀ ਕਰਨਾ ਸੀ।
ਸ਼ੁਕਰੀਆ।
ਹਾਂ, ਆ ਮੇਰਾ ਅਸਤੀਫਾ ਦੁਬਾਰਾ ਫੇਰ ਆ ਦੇ ਨੇੜੇ ਕਰ।
ਅ, ਨੇੜੇ ਕਰੋ ਹਾਂਜੀ, ਬਸ ਰੱਖਿਓ।
ਇੱਕ ਇੱਕ ਮੈਂ ਇੱਕ ਬਿੱਟੂ, ਇੱਕ ਸਾਡੇ ਏਰੀਏ ਦੇ ਵਿੱਚ ਕੁਝ ਜਥੇਬੰਦੀਆਂ ਚੱਲਦੀਆਂ ਵਾ।
ਇੱਕ ਮਿੰਟ ਸਰ, ਫਰੇਮ ਕਰ ਦਿਓ। ਹਾਂਜੀ।
ਸਾਡੇ ਏਰੀਏ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ ਵਾ, ਆਲ ਇੰਡੀਆ ਕਿਸਾਨ ਸਭਾ, ਜਮਹੂਰੀ ਕਿਸਾਨ ਸਭਾ, ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਦੁਆਬਾ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਇਹ ਸਾਡੇ ਇੱਥੇ ਕੰਮ ਕਰਦੀਆਂ। ਇਹਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਕਦੇ ਅਸੀਂ ਇੱਦਾਂ ਦਾ ਨਹੀਂ ਦੇਖਿਆ ਵੀ ਕੁਛ ਮਾੜਾ ਚੰਗਾ ਕੀਤਾ ਹੋਵੇ ਜਾਂ ਕਿਤੇ ਮੀਟਿੰਗ ਮਿਸ ਇਹਨਾਂ ਨੇ ਕੀਤੀ ਹੋਵੇ। ਸਾਰਾ ਵੀ ਕੰਮ ਇਹ ਬੜੀ ਸਲਾਹ ਦੇ ਨਾਲ ਕਰਦੇ। ਇਹ ਬਹੁਤ ਵਧੀਆ ਕੰਮ ਕਰ ਰਹੀਆਂ ਸਾਡੀਆਂ ਜਥੇਬੰਦੀਆਂ।
ਤੁਸੀਂ ਸਰ ਜਿੰਨੇ ਅਹ, ਇਕੱਠੇ ਤੁਹਾਡੇ ਵਰਕਰ ਜਾਂ ਕਿੰਨੇ ਵੀ ਤੁਸੀਂ ਇਕੱਠੇ ਹੋਏ ਹੋ, ਕੀ ਲੱਗਦਾ ਹੈ ਕਿ ਇਸ ਜਥੇਬੰਦੀ ਜੇ ਤੁਸੀਂ ਛੱਡ ਦਿੰਦੇ ਹੋ ਸਾਰੇ ਅਹ, ਅਸਤੀਫਾ ਦੇ ਕੇ, ਫਿਰ ਕਿਸੇ ਹੋਰ ਜਥੇਬੰਦੀ ਵਿੱਚ ਜਾਓਗੇ ਜਾਂ ਫਿਰ ਪਾਰਟੀ ਜੁਆਇਨ ਕਰੋਗੇ?
ਦੇਖੋ, ਇਹ ਗੱਲ ਸਾਰੀਆਂ ਤੁਸੀਂ ਵਾਰ-ਵਾਰ ਉਹ ਸਵਾਲ ਪੁੱਛਿਆ। ਇਹ ਬ- ਜਿਹੜੀ ਆ ਮੀਟਿੰਗ ਰੱਖੀ ਹੈ ਨਾ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਦੀ ਐਤਵਾਰ, ਉਹਦੇ ਵਿੱਚ ਹੋਏਗਾ ਵੀ ਕਿਹੜਾ ਦੋਸ਼ੀ ਪਾਇਆ ਜਾਂਦਾ।
ਕਿਉਂਕਿ ਉੱਥੇ ਹਿਸਾਬ ਕਿਤਾਬ ਹੋਏਗਾ, ਜਿੰਨਾ ਵੀ ਪਾਰਟੀ ਨੂੰ ਫੰਡ ਆਇਆ ਭਾਰਤੀ ਕਿਸਾਨ ਯੂਨੀਅਨ ਨੂੰ, ਜਿੰਨਾ ਖਰਚਾ ਹੋਇਆ।
ਇੱਕ ਸਰ, ਤੁਸੀਂ ਕਹਿ ਰਹੇ ਹੋ, ਪਰ ਜੋ ਤੁਹਾਡੇ ਵਿਰੋਧੀ ਆ, ਜਿਨ੍ਹਾਂ ਨੇ ਐਲੀਗੇਸ਼ਨ ਤੁਹਾਡੇ ਉੱਤੇ ਲਾਇਆ, ਉਹਦਾ ਤੁਹਾਨੂੰ ਦੋਸ਼ੀ ਸਾਬਤ ਕਰ ਚੁੱਕਿਆ, ਗਰੁੱਪ 'ਚ ਪੈ ਚੁੱਕਿਆ।
ਨਹੀਂ।
ਜਾਂ ਫਰਮਾਨ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਉਹਨਾਂ ਦਾ ਅਜੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ, ਉਹਨਾਂ ਦਾ ਯਾਰ ਕੁਝ ਦੱਸਿਆ ਹੀ ਨਹੀਂਗਾ, ਉਹ ਵੀ ਤੁਹਾਨੂੰ ਦੋਸ਼ੀ ਮੰਨ ਚੁੱਕਿਆ, ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਦੁਬਾਰਾ ਸਟੈਂਡ ਲਿਆ ਜਾਊਗਾ ਜੀ?
ਦੇ ਦੇਖੋ ਬਿੱਟੂ ਜੀ, ਬਿੱਟ ਬਿੱਟ ਬਿੱਟੂ ਜੀ, ਜੇ ਛੋਟੀ ਜੇ ਕੋਈ ਕੋਰਟ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਉੱਪਰ ਕੋਰਟ 'ਚ ਆਪਾਂ ਸੁਣਵਾਈ ਤਾਂ ਕਰ ਸਕਦੇ। ਇਹ ਮੇਰੇ ਲਈ ਕੋਰਟ ਆ ਸਾਡੀ, ਇਹ ਤੋਂ ਵੱਡੀ ਕੋਰਟ ਨਹੀਂ, ਭਰਾਵਾਂ ਦੀ ਕੋਰਟ ਤੋਂ ਵੱਡੀ। ਇਹਦਾ ਅਸੀਂ ਸਤਿਕਾਰ ਕਰਦੇ, ਜੋ ਇਹਨਾਂ ਦਾ ਫੈਸਲਾ ਹੋਊਗਾ। ਗੁਰੂ ਘਰ ਤੋਂ ਵੱਡਾ ਕੋਈ ਨਹੀਂਗਾ, ਗੁਰੂ ਘਰ ਤੋਂ ਵੱਡਾ ਕੋਈ ਪ੍ਰਧਾਨ ਆ ਜਾਂ ਕੋਈ ਆ, ਕੋਈ ਵੀ ਨਹੀਂਗਾ। ਕੋਈ ਮੱਥਾ ਨਹੀਂ ਲਾਉਂਦਾ ਗੁਰੂ ਘਰ ਤੋਂ, ਡਰਦੇ ਆ, ਅਸੀਂ ਡਰਦੇ ਆ। ਅਸੀਂ ਜਦ ਗੁਰੂ ਘਰ ਦੀ ਗੱਲ ਕਰਤੀ, ਮਗਰ ਤਾਂ ਕੁਛ ਵੀ ਨਹੀਂ ਰਹਿ ਗਿਆ।
ਇੱਕ ਸਰ ਲਾਸਟ ਸਵਾਲ ਹੈ, ਤੁਹਾਡੇ ਜਥੇਬੰਦੀ ਤੇ ਇਲਜ਼ਾਮ ਲੱਗੇ ਸੀ ਕੁਝ ਦਿਨ ਪਹਿਲਾਂ ਕਿ ਤੁਸੀਂ ਰੇਤੇ ਦੇ ਨਜਾਇਜ਼ ਮਾਈਨਿੰਗ ਕਰਦੇ ਹੋ, ਇਹਦਾ ਕੋਈ ਹੈ ਸੱਚ ਕਿ ਅਫਵਾਹ ਸੀ ਜੀ?
ਇਹ ਕਾਨਫਰੰਸ ਹੋਈ ਆ, ਬੰਦੇ ਸਾਡੇ ਭਰਾਵਾਂ ਨੇ ਸਾਨੂੰ ਆਣ ਕੇ ਸ਼ਿਕਾਇਤ ਵੀ ਕੀਤੀ ਇਹਦੇ ਮਾਮਲੇ ਦੇ ਵਿੱਚ। ਇਹਦੇ ਵਿੱਚ ਕੁਛ ਵੀਡੀਓ ਵੀ ਦਿਖਾਈਆਂ ਜਦੋਂ ਰੇਤੋਂ ਭਰਦੇ ਸਾਡੇ ਜ਼ਿੰਮੇਵਾਰ ਬੰਦੇ ਉੱਥੇ ਗਏ ਆ। ਅਸੀਂ ਉਹਦੇ ਤੇ ਕੋਈ ਗੱਲਬਾਤ ਟਿੱਪਣੀ ਕੁਛ ਨਹੀਂ ਕੀਤਾ। ਅਸੀਂ ਉਹ ਜਿਹੜਾ ਪ੍ਰਧਾਨ ਜੀ ਤੇ ਗੱਲ ਆ ਵੀ ਕੀ ਆ ਤੇ ਕੀ ਨਹੀਂ। ਬਿੱਟੂ ਜੀ, ਏਜੰਟਾਂ ਵਾਲਾ ਸਤਨਾਮ ਸਿੰਘ ਲੋਹਗੜ੍ਹ ਐਗਜ਼ੈਕਟਿਵ ਮੈਂਬਰ ਨੇ ਇੱਕ ਵੀ ਕੇਸ ਇਹਦੇ ਵਿੱਚ ਗਿਆ ਹੋਵੇ ਤਾਂ ਮੈਂ ਤੁਹਾਡਾ ਦੇਣਦਾਰ ਹੋਊਂਗਾ। ਇੱਕ ਕੇਸ ਏਜੰਟਾਂ ਵਾਲੇ 'ਚ ਨਹੀਂ ਗਿਆ।
ਤੁਹਾਡੇ ਜੋ
ਮੇਰ ਮੇਰਾ ਸੋਚ ਆ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕਣੀ, ਮੈਂ ਕਦੇ ਕਿਸੇ 'ਚ ਨਹੀਂ ਗਿਆ। ਹਾਂ, ਸਾਡੇ ਭਰਾ ਜ਼ਿਲ੍ਹਾ ਪ੍ਰਧਾਨ ਜੀ ਲਖਵੀਰ ਸਿੰਘ ਗੋਬਿੰਦਪੁਰ ਜੀ ਸਟੇਜ ਤੇ ਵੀ ਕਹਿੰਦੇ ਆ, ਹਰ ਥਾਂ ਕਹਿੰਦੇ ਆ, ਚਲੋ ਉਹਨਾਂ ਨੇ ਕੰਮ ਕੀਤਾ ਵਾ, ਅਸੀਂ ਸਿਫਤ ਵੀ ਕਰਦੇ, ਇਹ ਨਹੀਂ ਵੀ ਮਾੜਾ ਕੀਤਾ ਉਹਨਾਂ ਨੇ। ਕਿਸੇ ਦੇ ਪੈਸੇ ਫਸੇ ਕਢਾਏ ਵੀ ਆ ਉਹਨਾਂ ਨੇ। ਜੇ ਮੰਨ ਲਓ ਕਿਸੇ ਦੇ ਪੈਸੇ ਫੜੇ ਫਸੇ ਆ ਦੁਖੀ ਬੰਦੇ ਦੇ, ਜੇ ਕਢਾਤੇ ਮਾੜਾ ਵੀ ਕੋਈ ਨਹੀਂ ਉਹਨਾਂ ਨੇ।
ਇਹਦੇ ਵਿੱਚ ਸਰ ਕੁਝ ਪਰਸੈਂਟ ਰੱਖਿਆ ਵੀ ਜਾਂਦਾ ਸੀਗਾ ਜੀ?
ਹਾਂ, ਨਹੀਂ ਦੇਖੋ, ਮੈਨੂੰ ਇਹਦੇ ਬਾਰੇ ਨਹੀਂ ਕੁਛ ਪਰਸੈਂਟ ਕੁਛ ਨਹੀਂਗਾ, ਸੇਵਾ ਹੀ ਹੁੰਦੀ ਆ। ਉਹਨਾਂ ਨੇ ਡੇਢ ਦੋ ਕਰੋੜ ਦੀ ਗੱਲ ਕੀਤੀ ਆ ਵੀ ਜਿਹੜੇ ਮੈਂ ਪੈਸੇ ਕਢਾਏ ਆ। ਕਈ ਥਾਈਂ ਕਿਹਾ ਉਹਨਾਂ ਨੇ ਡੇਢ ਦੋ ਕਰੋੜ ਕਢਾਇਆ, ਕਢਾਇਆ ਹੋਊਗਾ, ਮਾੜਾ ਨਹੀਂ ਮੈਂ ਕਹਿੰਦਾ, ਚੰਗਾ ਹੀ ਕੰਮ ਆ, ਉਹ ਮਾੜਾ ਨਹੀਂਗਾ, ਪਰ ਸਾਡੀ ਜਥੇਬੰਦੀ ਕੋਈ ਜ਼ਿਆਦਾ ਏਜੰਟਾਂ ਦੇ ਕੇਸ ਹੁੰਦੇ।